कांग्रेस पार्टी मुर्दाबाद पार्टी मुर्दाबाद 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 आम आदमी बंद करो बंद करो बंद करो जीएसटी में भाग मुर्दाबाद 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 जीएसटी में भाग मुर्दाबाद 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 आम आदमी पार्टी मुर्दाबाद मुर्दाबाद कांग्रेस पार्टी में हरियाणा ਨਾ ਕੋਪਾਰੀਆਂ ਨਾਲ ਕਾਂਗਰਸ ਪਾਰਟੀ ਬਹੁਤ ਬਹਿ ਸਾਬਾ ਨੂੰ ਆਪ ਦੇ ਦੇਖੋ ਇਹਨੇ ਖੋਲੋ ਭਾਈ ਟੈਨਰ ਖੋਲ ਲੋ ਜਿੰਨਾਂ ਰਿਕੁਐਸਟ ਵਿੱਚ ਸਾਰੀ ਸਮੁੱਚੀ ਕਾਂਗਰਸ ਪਾਰਟੀ ਅੱਜ ਵਪਾਰੀਆਂ ਦੇ ਹੱਕ ਵਿੱਚ ਬੁਤਲਾ ਫੂਕ ਨੱਚੇ ਕਰਦੀ ਹੈ ਅਸੀਂ ਸਾਰੇ ਹੀ ਵਪਾਰੀਆਂ ਦੇ ਨਾਲ ਆ ਬਹੁਤ ਵਪਾਰੀਆਂ ਆ ਲੈ ਤੱਕਾ कांग्रेस पार्टी पाणीअ ते ਬੰਦ ਕਰਾਂ ਦਾ ਵਿਗਾਵਾਗੇ ਕਿਉਂਕਿ ਅਸੀਂ ਵਪਾਰੀਆਂ ਦੇ ਨਾਲ ਖੜੇ ਹਾਂ ਕਾਂਗਰਸ ਪਾਰਟੀ ਕਿਹੋ ਜਿਹੀ ਪਾਰਟੀ ਹੈ ਜਿਹੜੀ ਹਮੇਸ਼ਾ ਜਦੋਂ ਵੀ ਆਈ ਵਪਾਰ ਵਿੱਚ ਮਤ ਆਇਆ ਲੋਕਾਂ ਨੂੰ ਚਾਹੇ ਉਹ ਕੋਲੋਨੇ ਜਿਹੜਾ ਹੋਵੇ ਚਾਹੇ ਕੋਈ ਹੋਵੇ ਹਰ ਵਾਰ ਨੂੰ ਮਤ ਹੁੰਦਾ ਕਾਨੂੰਨ ਪਾਣੀ ਤੇਜੀਵਾਲ ਸਾਹਿਬ ਕਹਿੰਦੇ ਅਸੀਂ ਅਫਸਰशाही ਖਤਮ ਕਰਾਂਗੇ ਤੇਜੀਵਾਲ ਸਾਹਿਬ ਕਹਿੰਦੇ ਸੀ ਅਜੇ ਤੱਕ ਅਫਸਰशाही ਖਤਮ ਕਰਾਂਗੇ ਦਿੱਲੀ ਦੇ ਵਿੱਚ ਉਹਨੇ ਨਹੀਂ ਕੀਤਾ ਕੇ ਕੇਂਦਰੀ ਬਸ ਹਨ ਕੰਮ ਕੀਤੇ ਨੇ ਦਿੱਲੀ ਜਿੱਤ ਜਾਂਦੇ ਦਿੱਲੀ ਕਿਉਂ ਨਹੀਂ ਜਿੱਤ ਗਿਆ ਕੇਂਦਰੀ ਬਸਾ ਉੱਥੇ ਲੋਕਾਂ ਦਾ ਧੱਕੇ ਮਾਰ ਗੱਡਿਆ ਹੁਣ ਪੰਜਾਬ ਤੇ ਰਾਜ ਕਰਨਾ ਚਾਹੁੰਦੇ ਆ ਦਿੱਲੀ ਵਾਲੇ ਪੰਜਾਬ ਤੇ ਰਾਜ ਕਰਨਾ ਬਰਦਾਸ਼ਤ ਨਹੀਂ ਹੋਣਦੇ ਮਤਲਬ ਨਿਤਿਨ ਗੋਲੀ ਵੀ ਕਹਿੰਦੇ ਆਪਣੇ ਵਪਾਰੀਆਂ ਦੇ ਨਾਲ ਖੜੇ ਆ ਦੇਖੋ ਜੇ ਵਪਾਰੀਆਂ ਨਾਲ ਖੜੇ ਤੇ ਫੇਰ ਕੱਲ ਫਗਵਾੜਾ ਗਿਟਕੋ ਪਾਸ ਆਇਆ ਥੋੜੇ ਦਿਨ ਪਹਿਲੇ ਸਵੇਰ ਮਾਰਕੀਟ ਜੋ ਬੰਦ ਹੋਈ ਫੇਰ ਖਾਲੀ ਪੋਸਟਰ ਤੇ ਇਸ਼ਤਿਹਾਰਾਂ ਦੀ ਸਰਕਾਰ ਆ ਜਿਹੜੀ ਲੋਕਾਂ ਨੂੰ ਗਮਨਾਹ ਕੀਤਾ ਜਾ ਰਿਹਾ ਵਪਾਰੀਆਂ ਨੂੰ ਤੰਦ ਪ੍ਰਸ਼ਾਲ ਕੀਤਾ ਜਾ ਰਿਹਾ ਵਪਾਰ ਅਖੇ ਖਤਮ ਹੋ ਰਿਹਾ ਔਰ ਲੋਕਾਂ ਵਿੱਚ ਡਰ ਦਾ ਮੋਲ ਪੈਦਾ ਕੀਤਾ ਜਾ ਉਹਨਾਂ ਦੀਆਂ ਦੁਕਾਨਾਂ ਤੇ ਜਾ ਕੇ ਆਰਡੀ ਚੈਕਿੰਗ ਕੀਤੀ ਜਾਂਦੀ ਹੁੰਦੀ ਹੈ ਉਹਨਾਂ ਦੇ ਸਟਾਕ ਦੀ ਚੈਕਿੰਗ ਕੀਤੀ ਜਾਂਦੀ ਹੈ ਔਰ ਜਦੋਂ ਉਹਦਾ ਸਟਾਕ ਵੀ ਠੀਕ ਹੁੰਦਾ ਹੈ ਉਹਨਾਂ ਦੇ ਬਿੱਲ ਬੁੱਕ ਵੀ ਠੀਕ ਹੈ ਰਿਕਾਰਡ ਵੀ ਠੀਕ ਹੈ ਫਿਰ ਵੀ ਉਹਨਾਂ ਨੂੰ ਜਾ ਕੇ ਕੰਨ ਕੀਤਾ ਜਾਂਦਾ ਕਿ ਇੰਨੀ ਵੀ ਇੰਨੀ ਅਸੈਸਮੈਂਟ ਜੂਰ ਕਰਾਓ ਇੰਨੀ ਅਸੈਸਮੈਂਟ ਜੂਰ ਕਰਾਓ ਔਰ ਅੱਜ ਵਪਾਰੀ ਜਿਹੜਾ ਤਰਾਹੀ ਤਰਾਹੀ ਕਰ ਰਿਹਾ ਆਮ ਆਦਮੀ ਪਾਰਟੀ ਨੇ ਕਹਿਆ ਸੀ ਕਿ ਅਸੀਂ ਰਾਜ ਲਿਆਵਾਂਗੇ ਇਨਫੈਕਟਿਵ ਰਾਜ ਨੂੰ ਖਤਮ ਕਰਾਂਗੇ ਆਮ ਆਦਮੀ ਦਾ ਰਾਜ ਹੋਊਗਾ ਲੇਕਿਨ ਅੱਜ ਇਨਫੈਕਟਿਵ ਰਾਜ ਨੇ ਸਾਡੇ ਸਾਰੇ ਵਪਾਰੀਆਂ ਨੂੰ ਪੰਜਾਬ ਦੇ ਵਪਾਰੀਆਂ ਨੂੰ ਬਹੁਤ ਤੰਗ ਕੀਤਾ ਔਰ ਇਸ ਕਰਕੇ ਅਸੀਂ ਭਗਵਾਨ ਜੀ ਮਾਨ ਦਾ ਫੁੱਟਾ ਬੁੱਕ ਹੈ ਕਿ ਵਪਾਰੀਓ ਹੀ ਸਰਕਾਰ ਲੈ ਕੇ ਆਉਂਦੇ ਆ ਵਪਾਰੀ ਪੰਜਾਬ ਨੂੰ ਦਿਲਾਂਦੇ ਆ ਵਪਾਰੀਆਂ ਦੇ ਨਾਲ ਜੇ ਤੁਸੀਂ ਧੱਕਾ ਕਰੋਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਜਾਣਗੇ ਪੰਜਾਬ ਦੇ ਬੱਚੇ ਪਹਿਲਾਂ ਹੀ ਪੰਜਾਬ ਦੇ ਵਿੱਚ ਰਹਿਣਾ ਨਹੀਂ ਚਾਹਦੇ ਉਹ ਫੋਰਨ ਕੰਟਰੀਆਂ ਵੱਲ ਜਾ ਰਹੇ ਤੇ ਜਿਹੜਾ ਥੋੜਾ ਬੋਦਾ ਵਪਾਰ ਭਗਵੰਤ ਮਾਨ ਜੀ ਚੱਲ ਰਿਹਾ ਸੀ ਅੱਜ ਤੁਸੀਂ ਉਸ ਵਪਾਰ ਨੂੰ ਵੀ ਮੰਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਇਹੋ ਜਿਹਾ ਕੰਮ ਨਾਲ ਬੇਰੀ ਸਾਹਿਬ ਜਿਹੜੇ ਕੀ ਵਪਾਰੀ ਨੇ ਉਹਨਾਂ ਦਾ ਕਹਿਣਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਇੰਦਾ ਦਾ ਕੁਝ ਨਹੀਂ ਹੋਇਆ ਲੇਕਿਨ ਇਸ ਸਰਕਾਰ ਦੇ ਵਿੱਚ ਹੋ ਰਿਹਾ ਕਿਉਂਕਿ ਵਪਾਰੀ ਸਰਕਾਰ ਬਣਾਉਂਦੇ ਨੇ ਫਿਰ ਵੀ ਧੱਕਾ ਹੋ ਗਿਆ ਉਹ ਪਿੱਡੀਆਂ ਸਰਕਾਰਾਂ ਵਿੱਚ ਫਿਰ ਵੀ ਇਹੋ ਜਿਹਾ ਕੰਮ ਨਹੀਂ ਹੋਇਆ ਕਿਸੇ ਦੀ ਦੁਕਾਨ ਤੇ ਨਹੀਂ ਗਏ ਹਾਂ ਕਿਸੇ ਦਾ ਕੋਈ 3 ਵੀਲਰ ਜਾਂਦਾ ਸੀਗਾ ਤੇ ਕੋਈ ਚੈੱਕ ਕਰ ਲੈਂਦਾ ਸੀ ਕਲਿੱਕਡ ਕਿਸੇ ਦੀ ਦੁਕਾਨ ਦੇ ਅੰਦਰ ਕੋਈ ਇੰਸਪੈਕਟਰ ਕੋਈ ਵੀਡਿਓ ਨਹੀਂ ਚੁੰਡਾ ਸਟਾਫ ਚੈੱਕ ਕਰਨ ਵਾਸਤੇ ਜਾਂਦਾ ਲੇਕਿਨ ਹੋਰ ਸਾਰੇ ਹੀ ਵਪਾਰੀਆਂ ਨਾਲ ਛੋਟੇ ਤੋਂ ਛੋਟੇ ਦੁਕਾਨਦਾਰ ਨਾਲ ਵੀ ਧੱਕਾ ਕੀਤਾ ਜਾਂਦਾ ਇੱਕੋ ਹੀ ਗੱਲ ਕਹਿੰਦੇ ਆ ਕਿ ਤੂੰ ਆਪਣੀ ਅਸੈਸਮੈਂਟ ਵਧਾ ਉਹ ਆਪਣਾ ਟੈਕਸ GST ਵਧਾ ਕੇ ਜੇ ਸਾਨੂੰ ਨਹੀਂ ਪਤਾ ਤੈਨੂੰ ਤੇਰੀ ਸੇਲ ਹੈਗੀ ਕਿ ਨਹੀਂ ਹੈਗੀ ਸਾਨੂੰ ਇੰਨਾ ਟੈਕਸ ਚਾਹੀਦਾ